ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਤੇ ਜਿਵੇਂ ਕਿ ਕੱਲ੍ਹ ਗੜ੍ਹਸ਼ੰਕਰ ਨੂੰ ਟੁਕੜੇ ਨਾ ਹੋਣ ਤੋਂ ਕੱਲ੍ਹ 9 ਵਜੇ ਤੋਂ ਲੈ ਕੇ ਅੱਜ ਦੁਪਹਿਰ 1 ਵਜੇ ਤੱਕ ਦਾ ਸੱਦਾ ਦਿੱਤਾ ਗਿਆ ਹੈਗਾ। ਉਸ ਨੂੰ ਲੈ ਕੇ ਦੁਕਾਨਦਾਰਾਂ ਵੱਲੋਂ ਵੀ ਸਮਰਥਨ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਦੁਕਾਨਾਂ ਬੰਦ ਨੇ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਾਰੇ ਦੁਕਾਨਦਾਰ ਭਾਈਚਾਰਾ, ਵਕੀਲ ਭਾਈਚਾਰਾ ਤੇ ਵੱਖ-ਵੱਖ ਨੁਮਾਇੰਦੇ ਪਾਰਟੀਆਂ ਦੇ ਜੋ ਕਿ ਨਾਲ ਸਮਰਥਨ ਦੇ ਰਹੇ ਨੇ ਗੜ੍ਹਸ਼ੰਕਰ ਨੂੰ ਹੁਸ਼ਿਆਰਪੁਰ ਦੇ ਵਿੱਚ ਹੀ ਰਹਿਣ ਵਾਸਤੇ।
ਕਰੋ ਸਿਆਪਾ ਹਾਏ ਹਾਏ! ਲੋਕ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ!
ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਹਾਏ ਹਾਏ, ਹਾਏ ਹਾਏ।
ਝਾੜੂ ਵਾਲਿਓ ਚੱਜ ਕਰੋ, ਰੱਦ ਕਰੋ, ਰੱਦ ਕਰੋ। ਝਾੜੂ ਵਾਲਿਓ ਚੱਜ ਕਰੋ, ਰੱਦ ਕਰੋ। ਝਾੜੂ ਵਾਲਿਓ ਚੱਜ ਕਰੋ, ਰੱਦ ਕਰੋ।
ਅੱਜ ਲੋਕਾਂ ਨੇ ਇਕੱਠੇ ਹੋ ਕੇ ਅੱਜ ਬਾਜ਼ਾਰ ਬੰਦ ਹੋਇਆ। ਗੜ੍ਹਸ਼ੰਕਰ ਦੇ ਲੋਕ ਇਕੱਠੇ ਹੋ ਕੇ ਅਨੰਦਪੁਰ ਸਾਹਿਬ ਦਾ ਜਾਣ ਦਾ ਵਿਰੋਧ ਕਰ ਰਹੇ ਆ, ਆਪਾਂ ਨਹੀਂ ਜਾਵਾਂਗੇ। ਗੜ੍ਹਸ਼ੰਕਰ ਦੇ ਲੋਕ ਚਾਹੁੰਦੇ ਆ, ਸਾਰੇ ਇਲਾਕਾ ਚਾਹੁੰਦਾ ਸਾਰਾ ਕਿ ਸਾਨੂੰ ਹੁਸ਼ਿਆਰਪੁਰ ਨਾਲ ਰੱਖਿਆ ਜਾਵੇ, ਪਰ ਪਤਾ ਨਹੀਂ ਜਿਹੜਾ ਡਿਪਟੀ ਸਪੀਕਰ ਆ ਜਾਂ ਮਾਨ ਸਰਕਾਰ ਆ, ਸਾਨੂੰ ਕਿਉਂ ਉਹਨਾਂ ਉੱਧਰਲੇ ਪਾਸੇ ਧੱਕਣਾ ਚਾਹੁੰਦੀ ਆ। ਸਾਰੇ ਲੋਕ ਇਸ ਗੱਲ ਦਾ ਕਿੰਨੇ ਲੰਮੇ ਸਮੇਂ ਤੋਂ ਵਕੀਲ ਭਾਈਚਾਰਾ, ਆਮ ਲੋਕ, ਪਾਰਟੀਆਂ ਸਾਰੀਆਂ ਇਕੱਠੀਆਂ ਹੋ ਕੇ ਵਿਰੋਧ ਕਰ ਰਹੀਆਂ। ਅਜੇ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਇਸ ਧਰਤੀ ਦੇ ਲੋਕ ਗਦਰਾਂ ਦੇ, ਗਦਰ ਪਾਰਟੀ ਦੇ ਇਲਾਕਾ ਆ, ਸੂਰਬੀਰਾਂ ਦਾ ਇਲਾਕਾ ਆ। ਜੇ ਨਾ ਸਰਕਾਰ ਮੰਨੀ, ਡਟ ਕੇ ਲੜਾਂਗੇ, ਸੰਘਰਸ਼ ਕਰਾਂਗੇ, ਪਰ ਅਸੀਂ ਉੱਧਰ ਨਹੀਂ ਜਾਵਾਂਗੇ। ਪਰ ਲੋਕਾਂ ਦੀ ਜਿਹੜੀ ਬੁਨਿਆਦੀ ਮਸਲੇ ਆ, ਸਰਕਾਰ ਉਹ ਨਹੀਂ ਹੱਲ ਕਰ ਰਹੀ। ਨਾ ਬਾਈਪਾਸ ਬਣਾਇਆ ਜਾ ਰਿਹਾ ਗੜ੍ਹਸ਼ੰਕਰ 'ਚ, ਨਾ ਮਾਹਿਲਪੁਰ 'ਚ ਬਾਈਪਾਸ ਕੋਈ ਬਣਾਇਆ ਜਾ ਰਿਹਾ, ਪਰ ਲੋਕਾਂ ਦੀ ਮੰਗ ਤੋਂ ਉਲਟ ਜਾ ਕੇ ਸਾਨੂੰ ਅਨੰਦਪੁਰ ਸਾਹਿਬ ਨਾਲ ਜੋੜਿਆ ਜਾ ਰਿਹਾ।
ਮੁੱਦਾ ਬਹੁਤ ਹੀ ਜ਼ਿਆਦਾ ਵੱਡਾ ਬਣ ਚੁੱਕਿਆ ਹੈ। ਦੇਸ਼ ਵਿਦੇਸ਼ ਵਿੱਚ ਬੈਠੇ ਜਿੰਨੇ ਵੀ ਪੰਜਾਬੀ ਵੀ ਇਹ ਦੇਖ ਰਹੇ ਆ ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਮਸਲਾ ਜਿਹੜਾ ਭਖ ਚੁੱਕਿਆ, ਕਿਉਂਕਿ ਜਿਹੜਾ ਗੜ੍ਹਸ਼ੰਕਰ ਨੂੰ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਨਾਲ ਤੋੜ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੋੜਿਆ ਜਾ ਰਿਹਾ, ਇਹਦੀ ਅਸੀਂ ਬਹੁਤ ਨਿਖੇਧੀ ਕਰਦੇ ਹਾਂ। ਔਰ ਸਾਨੂੰ ਪੂਰਾ ਮਹੀਨਾ ਹੋ ਗਿਆ, ਪੂਰੇ ਸਰਬ ਪਾਰਟੀਆਂ ਦੇ ਜਿੰਨੇ ਵੀ ਨੁਮਾਇੰਦੇ ਆ, ਜਿੰਨੇ ਵੀ ਵਕੀਲ ਸਾਹਿਬਾਨ ਹੈ, ਜਿੰਨੇ ਵੀ ਬਹੁਪੱਖੀ ਚਿੰਤਾਜਨਕ ਜਿਹੜੇ ਆਪਣੇ ਗੜਸ਼ੰਕਰ ਦੇ ਲਈ ਬੁੱਧੀਜੀਵੀ ਹੈ ਸਾਰੇ, ਇੱਕ ਮਹੀਨਾ ਹੋ ਗਿਆ ਇਹਨਾਂ ਨੂੰ ਪ੍ਰੋਟੈਸਟ ਕਰਦਿਆਂ ਨੂੰ। 3 ਹਫ਼ਤੇ, ਇੱਕ ਹਫ਼ਤਾ ਪਹਿਲਾਂ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਸੀ ਸਾਰਿਆਂ ਨੇ ਰਲ ਕੇ, ਔਰ ਰੋੜੀ ਸਾਹਿਬ ਦਾ ਸਾਨੂੰ ਕੋਈ ਵੀ ਜਿਹੜਾ ਸੈਟੀਸਫਾਈਡ ਜਿਹੜਾ ਜਵਾਬ ਸੀਗਾ ਉਹ ਨਹੀਂ ਮਿਲਿਆ, ਕਿਉਂਕਿ ਮਾਲਪੁਰ ਜਾ ਕੇ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਜਿਹੜਾ ਮਾਲਪੁਰ ਹੈ ਉਹਨੂੰ ਤੋੜਿਆ ਨਹੀਂ ਜਾਊਗਾ, ਉਹਨੂੰ ਹੁਸ਼ਿਆਰਪੁਰ ਦੇ ਨਾਲ ਹੀ ਰਹਿਣ ਦਿੱਤਾ ਜਾਊਗਾ। ਜਿਹੜਾ ਗੜਸ਼ੰਕਰ ਹੈ ਇਹਨੂੰ ਨਵਾਂਸ਼ਹਿਰ ਨਾਲ ਜੋੜ ਦਿੱਤਾ ਜਾਊਗਾ, ਜਿਹੜਾ ਬੀਤ ਇਲਾਕਾ ਸਾਡਾ ਪੈਂਦਾ ਆ ਉਹਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਜੋੜਿਆ ਜਾਊਗਾ। ਬਹੁਤ ਅੱਛੀ ਗੱਲ ਹੈ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਓ, ਬਟ ਇਹ ਨਹੀਂ ਹੈ ਕਿ ਤੁਸੀਂ ਸਾਡੇ ਜਿਹੜੇ ਗੜਸ਼ੰਕਰ ਨੂੰ ਤੋੜ ਮਰੋੜ ਕੇ ਜਿਹੜੇ ਤਿੰਨ ਹਿੱਸਿਆਂ ਦੇ ਵਿੱਚ ਜਿਹੜਾ ਡਿਵਾਈਡ ਕਰ ਦਿਓ। ਸਭ ਤੋਂ ਪਹਿਲਾਂ ਤੁਹਾਨੂੰ ਲੋਕਾਂ ਦੀ ਰਾਏ ਲੈਣੀ ਚਾਹੀਦੀ ਸੀ, ਲੋਕਾਂ ਦੀ ਨਬਜ਼ ਕੀ ਆ। ਹੁਣ ਇਹ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਲਾਈਵ ਹੋ ਕੇ ਲੋਕਾਂ ਨੂੰ ਭੜਕਾ ਕੇ ਕਹਿ ਰਹੇ ਆ ਕਿ ਸਾਨੂੰ ਆਹ ਚਾਹੀਦਾ, ਉਹ ਚਾਹੀਦਾ। ਅਸੀਂ ਜਿੱਥੇ ਹੈਗੇ ਆ ਉੱਥੇ ਸੈਟੀਸਫਾਈਡ ਆ, ਕਿਉਂਕਿ ਇਹਨਾਂ ਕੋਲ ਮੁਲਾਜ਼ਮਾਂ ਨੂੰ ਦੇਣ ਵਾਲੀਆਂ ਜੇ ਪੈਨਸ਼ਨਾਂ, ਤਨਖਾਹਾਂ ਹੈ ਨਹੀਂ, ਪੈਸਾ ਹੈ ਨਹੀਂ, ਤੇ ਇੰਨਾ ਵੱਡਾ ਬਜਟ ਹੈ ਜਿਹੜਾ ਕਿੱਥੋਂ ਆਪਣਾ।
ਅੱਜ ਬੰਦ ਕਰਵਾਇਆ ਜਾ ਰਿਹਾ, ਕਿਸ ਤਰ੍ਹਾਂ ਲੋਕਾਂ ਦਾ ਰਿਸਪਾਂਸ?
ਦੇਖੋ, ਲੋਕਾਂ ਦਾ ਰਿਸਪਾਂਸ ਬਹੁਤ ਅੱਛਾ, ਲੋਕ ਇੰਟਰਨਲੀ ਵੀ ਸਾਡੇ ਨਾਲ ਆ ਤੇ ਖੁੱਲ੍ਹ ਕੇ ਵੀ ਸਾਡੇ ਨਾਲ ਆ ਰਹੇ ਆ। ਅਸੀਂ ਬਹੁਤ ਵੱਡਾ ਕੋਈ ਧਰਨਾ ਨਹੀਂ ਲਗਾਇਆ, ਕੋਈ ਪ੍ਰਦਰਸ਼ਨ ਨਹੀਂ ਕੀਤਾ, ਪਿੰਡਾਂ 'ਚ ਕਾਲ ਨਹੀਂ ਦਿੱਤੀ, ਕਿਉਂਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਨਗਰ ਕੀਰਤਨ ਉੱਥੋਂ ਸ਼੍ਰੀਨਗਰ ਤੋਂ ਤੁਰਿਆ ਹੋਇਆ ਤੇ ਅਸੀਂ ਉਹਨਾਂ ਦਾ ਵੀ welcome ਕਰਦੇ ਹਾਂ। ਵੈਸੇ ਅਸੀਂ ਕੱਲ੍ਹ ਦਾ ਦਿਨ ਰੱਖਿਆ ਸੀਗਾ, ਪਰ ਅਸੀਂ ਚਾਹੁੰਦੇ ਨਹੀਂ ਸੀ ਕਿ ਅਸੀਂ ਕਾਲੀਆਂ ਝੰਡੀਆਂ ਲੈ ਕੇ ਗੁਰੂ ਜੀ ਦੇ, ਉਹਨਾਂ ਦੇ ਆਗਮਨ ਤੇ ਅਸੀਂ ਕਾਲੀਆਂ ਝੰਡੀਆਂ ਵਿਖਾਈਏ। ਸੋ ਸਾਨੂੰ ਅਚਾਨਕ ਜਿਹੜਾ ਅੱਜ ਦੇ ਦਿਨ ਹੀ ਇਹ ਪ੍ਰੋਟੈਸਟ ਜਿਹੜਾ ਰੱਖਣਾ ਪਿਆ। ਪੂਰਾ ਬਾਜ਼ਾਰ ਸਾਡੇ ਨਾਲ ਹੈ, ਪੂਰੇ ਲੋਕ ਸਾਡੇ ਨਾਲ ਹੈ, ਪੂਰਾ ਏਰੀਆ ਸਾਡੇ ਨਾਲ ਹੈ। ਤੇ ਅਸੀਂ ਡਿਪਟੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਲੋਕਾਂ ਨੂੰ ਭਰਮਾਓ ਨਾ, ਗਲਤ ਗੱਲਾਂ ਦੇ ਵਿੱਚ ਨਾ ਪਾਓ ਔਰ ਲਾਈਵ ਹੋ ਕੇ ਗਲਤ ਗੱਲਾਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਲੋਕਾਂ ਨੂੰ ਜਿੱਥੇ ਜੁੜੇ ਆ, ਦੇਖੋ, ਬਜ਼ੁਰਗਾਂ ਦਾ ਮਸਲਾ ਆ, ਵਿਧਵਾਵਾਂ ਦਾ, ਧੀਆਂ ਭੈਣਾਂ ਦਾ ਮਸਲਾ ਆ। ਮੈਂ ਖਾਸ ਕਰਕੇ ਬਾਰ-ਬਾਰ ਧੀਆਂ ਭੈਣਾਂ ਦੀ ਆਵਾਜ਼ ਬੁਲੰਦ ਕਰਦੀ ਹਾਂ, ਹਾਂ ਦਾ ਨਾਅਰਾ ਮਾਰਦੀ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਲੇਡੀਜ਼ ਨੂੰ ਔਖਾ ਹੈ, ਬੜਾ ਅਲੱਗ ਜਿਹਾ ਇਲਾਕਾ ਪੈ ਜਾਂਦਾ, ਪਹਾੜੀ ਇਲਾਕਾ ਆ, ਆਉਣ ਜਾਣ ਦੀ ਬਹੁਤ ਸਾਨੂੰ ਦੁਵਿਧਾ ਆ, ਕਿਉਂਕਿ ਸਾਧਨ ਹੈ ਨਹੀਂ ਆਵਾਜਾਈ ਦੇ ਔਰ ਸਾਨੂੰ ਸਹੂਲਤਾਂ ਉੱਦਾਂ ਦੀਆਂ ਨਹੀਂ ਮਿਲਣੀਆਂ ਜਿੱਦੇ ਆ ਜਿਹੜੇ ਸਾਨੂੰ ਗੜਸ਼ੰਕਰ ਦੇ, ਆਪਣੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਮਿਲਣਗੀਆਂ।
ਅਨੰਦਪੁਰ ਸਾਹਿਬ ਤੇ ਨਵਾਂ ਸ਼ਹਿਰ ਨਹੀਂ, ਹੁਸ਼ਿਆਰਪੁਰ ਵੀ। ਇਹ ਜ਼ਿਲ੍ਹੇ ਨੂੰ ਸੀਰਨੀ ਤੇ ਆਪਣੇ ਉਹਦੇ ਵਾਂਗ ਵੰਡਣ ਦੀ ਕੋਸ਼ਿਸ਼ ਜਿਹੜੀ ਚੱਲ ਰਹੀ ਆ। ਮੈਂ ਇਹ ਕਹਿਣਾ ਚਾਹਨਾ ਕਿ ਜਦੋਂ ਵੀ ਕੋਈ ਦੁਕਾਨਦਾਰ ਸਵੇਰੇ ਰੁਜ਼ਗਾਰ ਲਈ, ਆਪਣੇ ਕੰਮਕਾਰ ਲਈ ਆ ਕੇ ਦੁਕਾਨ ਦਾ ਸ਼ਟਰ ਚੱਕਦਾ ਨਾ, ਉਹ ਕਦੀ ਵੀ ਦੁਕਾਨਦਾਰ ਸ਼ਟਰ ਉਸਲੇ ਸਿੱਟਦਾ ਜਦ ਪਾਣੀ ਸਿਰ ਤੇ ਲੰਘ ਜਾਵੇ। ਤੇ ਅੱਜ ਗੜ੍ਹਸ਼ੰਕਰ ਵਾਸੀਆਂ ਨੇ ਜਿਹੜੇ ਸ਼ਟਰ ਸਿੱਟੇ ਆ, ਉਹ ਇਸ ਲਈ ਸਿੱਟੇ ਆ ਕਿ ਇੱਥੋਂ ਦੇ ਐਮਐਲਏ ਸਾਹਿਬ ਨੇ ਲੋਕਾਂ ਨੂੰ ਇੰਨਾ ਗੁੰਮਰਾਹ ਕਰਤਾ, ਕਨਫਿਊਜ਼ ਕਰਤਾ। ਕਿਸੇ ਨੂੰ ਕਹਿ ਦਿੰਦੇ ਆ ਤੁਸੀਂ ਬੀਤ 'ਚ ਜਾਓ, ਬੀਤ ਵਾਲਿਆਂ ਨੂੰ ਕਹਿੰਦੇ ਉੱਧਰ ਜਾਓ, ਆਪਣੇ ਸਮੁੰਦੜੇ ਵਾਲਿਆਂ ਨੂੰ ਕਹਿੰਦੇ ਤੁਸੀਂ ਉਸ ਜ਼ਿਲ੍ਹੇ 'ਚ ਜਾਓ, ਗੜ੍ਹਸ਼ੰਕਰ ਵਾਲਿਆਂ ਨੂੰ ਕਹਿੰਦੇ ਆ, ਮਾਲਪੁਰ ਵਾਲਿਆਂ ਨੂੰ ਕਹਿ ਦਿੰਦੇ ਆ ਤੁਸੀਂ ਉੱਧਰ ਹੀ ਰਹੋ। ਸੋ ਬੇਨਤੀ ਆ, ਇਹ ਜ਼ਿਲ੍ਹਾ ਆ, ਕੋਈ ਛੋਟੀ ਚੀਜ਼ ਨਹੀਂ ਹੈਗੀ। ਉਸ ਲਈ ਲੋਕ ਜਿਹੜੇ ਇਹ ਕਨਫਿਊਜ਼ ਕਰ ਰਹੇ, ਗੁੰਮਰਾਹ ਕਰ ਰਹੇ, ਲੋਕਾਂ ਨੇ ਅੱਜ ਆਪਣਾ ਮਨ ਮਾਰ ਕੇ ਸ਼ਟਰ ਸਿੱਟਿਆ। ਜਿੱਦਣ ਸ਼ਟਰ ਡਿੱਗ ਪੈਣ, ਉਹਦਾ ਮਤਲਬ ਇਹ ਆ ਵੀ ਲੋਕ ਦੁਖੀ ਆ। ਲੋਕਾਂ ਨੇ ਦੁਖੀ ਹੋ ਕੇ ਅੱਜ ਵਿਰੋਧ ਕੀਤਾ, ਉਹ ਵੀ ਸੰਕੇਤਕ, ਕੋਈ ਸ਼ਕਤੀ ਪ੍ਰਦਰਸ਼ਨ ਨਹੀਂ ਅੱਜ ਕੀਤਾ। ਕੁਛ ਇੱਕ ਸਾਡੀਆਂ ਜਿਹੜੀਆਂ ਸਾਰੀਆਂ ਪਾਰਟੀਆਂ ਦੇ ਲੋਕ ਆ, ਚੁਣਵੇਂ ਜਿਹੜੇ ਨੁਮਾਇੰਦੇ ਆ, ਉਹਨਾਂ ਨੇ ਇੱਕ ਕਾਲ ਕੀਤੀ ਸੀ ਬੰਦ ਦੀ। ਮੈਂ ਵੀ ਆਪਣਾ ਸਮਰਥਨ ਦੇਣ ਇਸ ਬੰਦ ਨੂੰ ਆਇਆ ਆ। ਤੇ ਅੱਜ ਤੁਸੀਂ ਦੇਖੋ ਕਿ ਲੋਕਾਂ ਨੇ ਸ਼ਾਂਤੀਪੂਰਨ ਢੰਗ ਨਾਲ ਆਪਣਾ ਰੋਸ ਜ਼ਾਹਰ ਕੀਤਾ ਆ।